का फुल मुसीबी है लग गई प्रवास छोटा ये सूचना मिली था ना कहीं शाम में फोन आया कि कुछ हो गया इधर अंदर की और पता लगूगा जब मैं मुझे फिर ही कुछ पता लगू ड्यूटी पे कर दे ऐसे कम शाम में ऐसे कम शाम सब तो तेरी शाम को कितना का फोन आया जैसे ही शाम को जी उससे सामने आया अब तो मैंने तो कोई ਦੇ ਰਾਸ ਵੀ ਵਾਰੀ ਕਦੋਂ ਕਰਦੇ ਮੇਰੇ ਤੇ ਚਾਰ ਪੰਜ ਦਿਨ ਪਿੱਲੋ ਹੀ ਕਰ ਲੋਈ ਹਾਂ ਕਰਾਣ ਵਾਲੂ ਕੰਦੇਸ ਨਹੀਂ ਨਹੀਂ ਕੋਈ ਕਰਦਿਆਂ ਜੀ ਸਿਰਫ ਉਹ ਮੈਨੂੰ ਕਹਿੰਦੇ ਇਹ ਜੀ ਦਾ ਤਾਲ ਬਣੇ ਵੱਡੀ ਆ ਇਹ ਕਹਿੰਦੇ ਆਪਨੇ ਦੁਕਾਨ ਵੱਡੀ ਕਰ ਮੈਂ ਤੁਹਾਨੂੰ ਪੈਸੇ ਪਾਉਣਾ ਕੋਨ ਦਾ ਪਾਟੇ ਚਰੀ ਕਦੋਂ ਲੈ ਆ ਜਾਣਾ ਸਰ ਸੋਰੀ ਸੁਆ ਹੈਗਾ ਸਵੇਰੇ 10 ਵਜੇ ਮੈਂ ਮੇਰੇ ਜੀਜਾ ਜੀ ਸਨ ਉਹ ਸਿੱਕਮ ਦੇ ਆਸਾਮ ਦੇ ਹੋਏ ਡਿਊਟੀ ਕਰ ਰਹੇ ਉਹ ਕਹਿ ਰਹੇ ਹੋ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਾਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਬਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਡੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਸੀਂ ਦੋਵੇਂ ਭਰਾ ਮੈਂ ਤਾਂ ਸਣੀ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਯਾ ਲੋ ਫਿਰ ਇਹ ਕਿ ਨਫਰਮ ਜਦੋਂ ਪਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਸੀਂ ਰਾਤ ਹੀ ਕੱਲ ਦੌੜੇ ਆਏ ਅਸੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੰਦਰ ਪੈ ਗਈ ਉਹਦੇ ਇੱਕ ਜਾ ਕੇ ਕਮਜ਼ੋਰੀ ਬੀਪੀ ਘਟ ਗਿਆ ਸਾਰਾ ਉਹਨੂੰ ਰਾਤੇ ਹਸਪਤਾਲੋਂ 11 ਵਜੇ ਪਾਜੀ ਵਾਇਬਲ ਨਹੀਂ ਖੜਿਆ ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੋੰਦੀ ਆਉਂਦੀ ਸੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਟਰਦੇ ਲਿਆ 19 ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਨੂੰ ਕਹਿੰਦੇ ਅਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਜਿਹੜਾ ਵਿਧਵਾ ਕਰ ਦਿੱਤਾ